ਤੇ ਦਵਾਈ ਤਾਂ ਡਾਕਟਰ ਦੇ ਹੀ ਦਿੰਦਾ, ਜਿਹੜੇ ਦਵਾਈਆਂ ਖਾ ਕੇ ਡਾਕਟਰ ਤੋਂ ਅੱਕੇ ਹੋਏ ਨੇ।
ਦਰਦ ਇਲਾਜ ਬਿਨਾਂ ਦਵਾਈਆਂ ਤੋਂ ਕੀਤਾ ਜਾਂਦਾ ਆ। ਈਵਨ ਜਦ ਮੈਂ ਪੜ੍ਹਿਆ ਪੋਸਟਰ, ਮੈਨੂੰ ਬੜਾ ਮੈਂ ਮੈਂ ਸ਼ੌਕ ਹੋਈ ਵੀ ਬਿਨਾਂ ਦਵਾਈਆਂ ਤੋਂ ਇਲਾਜ, ਉਹ ਵੀ ਇੰਨੀਆਂ ਮੇਜਰ ਪ੍ਰੋਬਲਮਸ ਜਿਹੜੀਆਂ ਅੱਜ ਹਰ ਘਰ ਦੇ ਵਿੱਚ, ਮੈਂ ਕਹਿੰਦੀ ਹਾਂ ਕਿਸੇ ਵੀ ਘਰ 'ਚ ਵੜ ਜਾਓ, ਕਿਤੇ ਨਾ ਕਿਤੇ ਰੂਮ ਦੇ ਵਿੱਚੋਂ ਜਿਹੜੀ ਆ ਮੂਵ ਦੀ ਸਮੈਲ ਆਉਂਦੀ ਹੁੰਦੀ ਆ। ਪੁੱਛੀਏ ਤਾਂ ਕੀ ਗੋਡਿਆਂ ਦਾ ਦਰਦ ਆ ਯਾਰ, ਮੇਰਾ ਤਾਂ ਮੋਢਾ ਉੱਤਰ ਗਿਆ, ਮੇਰਾ ਗੋਡਾ ਉੱਤਰ ਗਿਆ, ਚੱਲਦੇ ਫਿਰਦੇ ਦਾ ਗੋਡਾ ਉੱਤਰ ਜਾਂਦਾ। ਪਰ ਜੇ ਮੈਂ ਗੱਲ ਕਰ ਲਾਂ, ਜਦ ਰੋਟੀ ਖਾਣ ਲੱਗਦਾ, ਇੱਕ ਥਾਲ ਇੱਕ ਥਾਲ ਦੇ ਵਿੱਚ ਰੋਟੀ ਹੁੰਦੀ ਆ ਤੇ ਦੂਜੀ ਥਾਲ ਦੇ ਵਿੱਚ ਜਿਹੜੀਆਂ ਦਵਾਈਆਂ ਰੱਖੀਆਂ ਹੁੰਦੀਆਂ ਨੇ ਵੀ ਕੀ ਯਾਰ ਵੀ ਨਹੀਂ ਯਾਰ, ਡਾਕਟਰ ਨੇ ਕਿਹਾ ਹੋਇਆ ਦਵਾਈ ਨਹੀਂ ਮਿਸ ਕਰਨੀ, ਮੇਰਾ ਤਾਂ ਸਰਵਾਈਕਲ ਦੀ ਪ੍ਰੋਬਲਮ ਆ, ਮੇਰੇ ਤਾਂ ਆਹ ਮੈਂ ਟੀਕਾ ਲਵਾ ਕੇ ਆਉਣਾ, ਪੇਨ ਕਿਲਰ ਆ, ਪੇਨ ਕਿਲਰ ਦਾ ਇੰਜੈਕਸ਼ਨ ਜਿਹੜਾ ਲੈਣਾ ਆ। ਪਰ ਜਦ ਮੈਂ ਆਹ ਪੜ੍ਹਿਆ ਤਾਂ ਮੈਂ ਸੋਚਿਆ ਵੀ ਬਿਨਾਂ ਦਵਾਈਆਂ ਤੋਂ ਇਲਾਜ ਜਿਹੜਾ ਕੀਤਾ ਜਾਂਦਾ ਆ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਹਾਦਰ ਸਿੰਘ ਬਿੱਟੂ ਜੀ ਹੋਣਗੇ। ਇਸ ਵਕਤ ਅਸੀਂ ਮੌਜੂਦ ਹਾਂ ਪਿੰਡ ਭੱਟੀਵਾਲ ਕਲਾਂ, ਸ਼੍ਰੀ ਲੰਗਰ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇਹ ਕੈਂਪ ਜਿਹੜਾ ਲੱਗਿਆ ਹੋਇਆ ਆ। ਸਾਡੇ ਨਾਲ ਬਹਾਦਰ ਸਿੰਘ ਬਿੱਟੂ ਜੀ ਹੋਣਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿੱਦਾਂ ਇਲਾਜ ਕਰਦੇ ਨੇ। ਸ਼ਾਰਟਸ ਵੀ ਚੱਲ ਰਹੇ ਹੋਣਗੇ ਤੇ ਜਿਹੜੇ ਪੇਸ਼ੈਂਟ ਦਾ ਇਲਾਜ ਹੈ ਉਹ ਨਾਲ ਦੀ ਨਾਲ ਕਰ ਰਹੇ ਨੇ। ਪਹਿਲਾਂ ਸਰ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਹਾਂਜੀ, ਕਿਰਪਾ ਜੀ ਬਾਬੇ ਨਾਨਕ ਦੀ।
ਮੈਂ ਜਦ ਆਈ ਤਾਂ ਮੈਂ ਆਹ ਪੋਸਟਰ ਪੜ੍ਹਿਆ ਵੀ ਜਿਹੜੀਆਂ ਮੇਜਰ ਪ੍ਰੋਬਲਮਸ ਨੇ, ਮੈਂ ਕਹਿੰਦੀ ਹਾਂ ਅੱਜ ਕੱਲ੍ਹ ਹਰ ਇੱਕ ਘਰ ਦੇ ਵਿੱਚ ਜਿਹੜੀਆਂ ਨੇ ਪ੍ਰੋਬਲਮਸ ਹੋ ਗਈਆਂ ਨੇ, ਵੀ ਇਹਨਾਂ ਦਾ ਇਲਾਜ ਬਿਨਾਂ ਦਵਾਈ ਤੋਂ ਕੀਤਾ ਜਾਂਦਾ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਨਾਂ ਦਵਾਈ ਤੋਂ ਇਲਾਜ ਕਰਦੇ ਹਾਂ ਅਸੀਂ। ਤੁਹਾਡੇ ਸਾਹਮਣੇ ਆ ਦੇਖੋ ਪੇਸ਼ੈਂਟ ਬੈਠੇ ਆ।
ਹੂੰ।
ਤੇ ਦਵਾਈ ਤਾਂ ਡਾਕਟਰ ਦੇ ਹੀ ਦਿੰਦਾ, ਜਿਹੜੇ ਦਵਾਈਆਂ ਖਾ ਕੇ ਡਾਕਟਰ ਤੋਂ ਅੱਕੇ ਹੋਏ ਨੇ ਉਹ ਸਾਡੇ ਕੋਲ ਆਉਂਦੇ ਆ, ਉਹਨਾਂ ਦਾ ਇਲਾਜ ਕਰਦੇ ਹਾਂ।
ਅੱਛਾ, ਕਿੱਥੋਂ ਆਏ ਹੋ?
ਮੈਂ ਸੰਗਰੂਰ ਤੋਂ ਹਾਂ ਜੀ।
ਅੱਛਾ, ਕੀ ਪ੍ਰੋਬਲਮ ਆ ਰਹੀ ਸੀਗੀ ਮੈਮ ਨੂੰ?
ਇਹਨਾਂ ਨੂੰ ਜੀ ਕਾਫੀ ਟਾਈਮ ਤੋਂ ਨਾ, ਪੰਦਰਾਂ ਸਾਲ ਤੋਂ ਘੱਟੋ ਘੱਟ ਬੈਕ ਤੇ ਤੇ ਪਸਲੀਆਂ 'ਤੇ ਸੱਟ ਲੱਗੀ ਸੀਗੀ।
ਜੀ।
ਉਸ ਸਮੇਂ ਤੋਂ ਯਾਨੀ ਕਿ ਦਰਦ ਚੱਲੀ ਜਾ ਰਿਹਾ ਸੀ। ਅਸੀਂ ਪੀਜੀਆਈ ਕਾਫੀ ਲੰਬਾ ਟ੍ਰੀਟਮੈਂਟ ਕਰਾਇਆ, ਪਰ ਨਹੀਂ ਕੋਈ ਗੱਲ ਬਣੀ। ਉਸ ਤੋਂ ਬਾਅਦ ਮੈਂ ਹਰਿਆਣੇ 'ਚ ਵੀ ਗਿਆ, ਹਰਿਦੁਆਰ ਵੀ ਗਿਆ, ਉੱਤਰਾਖੰਡ ਦੇ ਵਿੱਚ।
ਜੀ। ਅੱਛਾ।
ਇੱਥੇ ਆਪਣੇ ਭਾਦਸੋਂ ਜੀ, ਉੱਥੇ ਸਾਨੂੰ ਦੱਸਿਆ, ਉੱਥੇ ਵੀ ਅਸੀਂ ਜਾ ਕੇ ਆਏ।
ਹੂੰ। ਅੱਛਾ।
ਆਪਣੇ ਸਰਹੰਦ ਸਿੰਘੀ ਵਾਲੇ, ਉਹਨਾਂ ਕੋਲੇ ਵੀ ਸੀਗੇ, ਪਰ ਕਿਸੇ ਤੋਂ ਕੋਈ ਇਲਾਜ ਹੋਇਆ ਹੀ ਨਹੀਂ। ਅਸੀਂ ਮਹਿੰਗੇ ਮਹਿੰਗੇ ਟੈਸਟ ਵੀ ਕਰਵਾ ਲਏ, ਦਵਾਈਆਂ ਵੀ ਖਾਧੀਆਂ, ਪਰ ਕੋਈ ਸਾਨੂੰ ਰਿਜ਼ਲਟ ਮਿਲੇ ਨਹੀਂ।
ਦਵਾਈਆਂ, ਹੂੰ।
ਹੱਕ
ਡਾਕਟਰਸ ਦਾ ਕੀ ਕਹਿਣਾ ਸੀ? ਡਾਕਟਰਸ ਕੀ ਕਹਿੰਦੇ ਸੀ?
ਡਾਕਟਰ ਤਾਂ ਜੀ ਇਹਦਾ ਸਿਕਸ ਫਾਈਵ 'ਚ ਪ੍ਰੋਬਲਮ ਹੈ, ਠੀਕ ਹੈ ਜੀ, ਸੀ ਫਾਈਵ 'ਚ, ਐਲ ਫਾਈਵ ਸਿਕਸ ਇਹ 'ਚ ਹੈਗੀ ਆ। ਉਹ ਉਹ ਚੱਕਰਾਂ 'ਚ ਅਸੀਂ ਪਏ ਰਹੇ। ਉਹਨਾਂ ਨੇ ਕਿਹਾ ਵੀ ਸਿਰਫ ਆਪਰੇਟ ਹੀ ਹੈ ਇਹਦਾ ਇਲਾਜ, ਹੋਰ ਕੁਛ ਨਹੀਂ। ਚਲੋ ਕੁੱਲ ਮਿਲਾ ਕੇ ਸਾਨੂੰ ਕਿਸੇ ਨੇ ਦੱਸ ਪਾਈ ਵੀ ਐਂ ਕਰਕੇ ਆਪਣੇ ਬਹਾਦਰ ਸਿੰਘ ਜੀ ਨੇ, ਰਣਵੀਰ ਜੀ ਨੇ, ਵੀ ਇੱਕ ਵਾਰੀ ਸਾਡੇ ਕਹੇ ਤੋਂ ਉਹਨਾਂ ਨੂੰ ਮਿਲੋ। ਬਾਕੀ ਅਸੀਂ ਮੈਂ ਛੇ ਕੁ ਵਾਰੀ ਆਇਆ, ਅੱਜ ਸੱਤਵੀਂ ਵਾਰੀ ਬਾਈ ਜੀ ਨੇ ਫੋਨ ਕਰਿਆ ਵੀ ਸਾਡੇ ਆਪਣੇ ਚੈਨਲ ਤੋਂ ਆਣੇ ਨੇ, ਵੀ ਪਲੀਜ਼ ਤੁਸੀਂ ਆਓ।
ਮੈਂ ਰੁਝੇਵੇਂ ਚੋਂ ਜੀ ਸਮਾਂ ਕੱਢ ਕੇ ਆਇਆ।
ਮੈਮ ਨਾਲ ਗੱਲਬਾਤ ਕਰਾਂਗੇ ਵੀ ਮੈਮ, ਹੁਣ ਕਿਵੇਂ ਦਾ ਮਹਿਸੂਸ ਹੁੰਦਾ ਆ? ਪੇਨ ਤੋਂ ਰਾਹਤ ਹੈ ਜਿਹੜੀ?
ਹਾਂਜੀ, ਬਿਲਕੁਲ।
ਤੇ ਆਪਰੇਸ਼ਨ ਤੋਂ ਬਿਨਾਂ ਸੋਚਿਆ ਸੀਗਾ ਵੀ ਮੈਂ ਤੁਰ ਫਿਰ ਸਕੂੰਗੀ, ਵੀ ਜਿਵੇਂ ਸਰ ਨੇ ਦੱਸਿਆ ਵੀ ਐਲ ਫਾਈਵ ਤੇ ਐਲ ਸਿਕਸ ਦੇ ਵਿੱਚ ਕਾਫੀ ਪ੍ਰੋਬਲਮ ਆ ਰਹੀ ਸੀ?
ਬਿਲਕੁਲ, ਡਾਕਟਰ ਨੇ ਤਾਂ ਇਸ ਤਰ੍ਹਾਂ ਹੀ ਕਹਿਤਾ ਸੀ, ਏਜ ਇਫੈਕਟ ਹੈ ਤੁਹਾਡਾ, ਹਜੇ ਆਪਰੇਸ਼ਨ ਵੀ ਨਹੀਂ ਕਰ ਸਕਦੇ। ਤੇ ਦਰਦ ਨਾਲ ਤਕਲੀਫ ਸੀ ਮੈਨੂੰ ਰਾਈਟ ਸਾਈਡ ਤੇ, ਸਿਰ ਤੋਂ ਲੈ ਕੇ ਪੈਰ ਤੱਕ ਤੇ ਮੇਰੇ ਦਰਦ ਹੀ ਦਰਦ ਜਾਂਦਾ ਸੀ।
ਸਿਰ ਤੋਂ ਲੈ ਕੇ ਪੈਰ ਤੱਕ?
ਪੈਰ ਤੱਕ ਦਰਦ ਜਾਂਦਾ ਸੀ।
ਤੇ ਹੁਣ ਹੁਣ ਪੇਨ ਤਾਂ ਨਹੀਂ ਹੁੰਦਾ ਕੋਈ?
ਨਹੀਂ ਨਹੀਂ ਨਹੀਂ, ਹੁਣ ਬਿਲਕੁਲ ਠੀਕ ਆ ਮੈਂ, ਬਿਨਾਂ ਦਵਾਈਆਂ ਤੋਂ।
ਦਵਾ- ਕੀ ਬਾਤ ਹੈ। ਸੋ ਦੁਬਾਰਾ ਸਰ ਨਾਲ ਗੱਲਬਾਤ ਕਰਾਂਗੇ। ਅੱਛਾ ਸਰ, ਸੀ ਜਿਹੜੀ ਆ ਰਹੀ ਸੀ?
ਪ੍ਰੋਬਲਮ ਤਾਂ ਬਾਕੀ ਹੁਣ ਪਤਾ ਨਹੀਂ ਜੀ ਕਿੱਥੇ ਕਿ- ਕੀ ਹੋਇਆ, ਡਿੱਗਿਆ ਸੀਗਾ ਜੀ ਮੈਂ ਪੈੜ ਤੋਂ, ਤੇ ਮੈਨੂੰ ਐਮ ਆਰ I ਦੇ ਵਿੱਚ ਦੱਸਿਆ ਉਹਨਾਂ ਨੇ ਵੀ ਆਹ ਗਰਦਨ ਦੇ ਥੱਲਿਓਂ ਨਸ ਦਬੀ ਆ ਤੁਹਾਡੀ, ਤੁਰ ਨਹੀਂ ਹੁੰਦਾ ਜੀ, ਲੱਤ ਲੱਤਾਂ ਕੰਬੀ ਜਾਂਦੀਆਂ ਜਦੋਂ ਉੱਠ ਕੇ ਖੜਾ ਹੁੰਦਾ ਜੀ। ਤੇ ਹੁਣ ਭਾਜੀ ਉਹਨਾਂ ਕੋਲ
ਜਿਵੇਂ ਕਿ ਆਪਾਂ ਕਹਿੰਦੇ ਵੀ ਆਪਰੇਸ਼ਨ ਕਰਵਾ ਲਓ, ਛੇਤੀ ਫਰਕ ਪੈ ਜਾਊਗਾ, ਵੀ ਜਿਵੇਂ ਸਰੋਤੇ ਦੇਖ ਰਹੇ ਹੋਣਗੇ ਵੀ ਉਹਨਾਂ ਜਿਵੇਂ ਕਈ ਡਾਕਟਰ ਉਹਨਾਂ ਨੂੰ ਗਾਈਡ ਕਰ ਦਿੰਦੇ ਨੇ ਵੀ ਆਪਰੇਸ਼ਨ ਕਰਵਾ ਲਓ ਵੀ ਅਸੀਂ ਜਲਦੀ ਜਿਹੜਾ ਆ ਫਰਕ ਪੈ ਜਾਊਗਾ। ਉਹ ਆਪਰੇਸ਼ਨ ਕਰਵਾਉਣਾ ਕਿੰਨਾ ਕੁ ਸਿਹਤ ਦੇ ਲਈ ਹਾਨੀਕਾਰਕ ਹੈ, ਕਿੰਨਾ ਕੁ ਫਾਇਦੇਮੰਦ ਹੈ?
ਦੇਖੋ ਜੀ, ਗੱਲ ਇਹ ਹੈ ਵੀ ਆਪਰੇਸ਼ਨ ਕਈਆਂ ਦਾ ਕਾਮਯਾਬ ਵੀ ਹੋ ਜਾਂਦਾ, ਕਈਆਂ ਦਾ ਨਹੀਂ ਹੁੰਦਾ ਹੈਗਾ। ਉਹ ਅਮ, ਸਾਡੇ ਕੋਲ ਇੱਕ ਪੇਸ਼ੈਂਟ ਆਈ ਸੀਗੀ ਮਾਤਾ, ਇਹ ਠੀਕ ਕਰੀ ਹੈ, ਉਸ ਨੂੰ ਚੱਕ ਕੇ ਲੈ ਕੇ ਆਉਂਦੇ ਸੀਗੇ ਤੇ ਟੂਲ ਬੰਜਾਰਾ ਪਿੰਡ ਆ ਦਿੜਬੇ ਦੇ ਕੋਲ, ਉਹਦਾ ਇੱਥੋਂ ਆਪਰੇਸ਼ਨ ਕਰਤਾ ਸੀ ਡਾਕਟਰ ਨੇ।
ਅੱਛਾ।
ਸੱਤ ਸਾਲ ਤੋਂ ਬੈੱਡ ਤੇ ਪਈ ਸੀਗੀ।
ਜੀ।
ਇਹ ਅਸੀਂ ਗੁਰੂ ਘਰ ਦੇ ਵਿੱਚ ਉਹ ਠੀਕ ਹੋਈ ਆ ਤੇ ਮੇਰੇ ਖਿਆਲ ਅ, ਉਹਨੂੰ ਡੇਢ ਕੁ ਮਹੀਨੇ 'ਚ ਉਹ ਚੱਲਣ ਫਿਰਨ ਲੱਗ ਗਈ ਆਪਣੇ ਆਪ। ਉਹਦਾ ਆਪਰੇਟ ਹੋਇਆ ਹੋਇਆ ਇੱਥੋਂ ਲੈ ਕੇ ਇੱਥੇ, ਟੂਲ ਬੰਜਾਰਾ ਪਿੰਡ ਆ, ਤੇ ਉਹ- ਉਹਨਾਂ ਨੇ ਵੀ ਜਿਹੜਾ ਲੈ ਕੇ ਆਇਆ ਸੀ ਉਹਦਾ ਨਾਮ ਭੋਲਾ ਸਿੰਘ ਆ ਜੀ। ਕਿਸੇ ਨੇ ਕੋਈ ਕਿਸੇ ਨੂੰ ਸ਼ੱਕ ਹੋਵੇ, ਟੂਲ ਬੰਜਾਰਾ ਪਿੰਡ ਆ, ਭੋਲਾ ਸਿੰਘ ਨਾਂ ਹੈ, ਉਹਦੀ ਮਦਰ ਸੀਗੀ ਉਹ ਮਾਤਾ, ਆਪਰੇਸ਼ਨ ਹੋਇਆ ਸੀ, ਉਹਦੇ ਨਾਲ ਜਾ ਕੇ ਰਾਬਤਾ ਕੰਮ ਕਰ ਸਕਦੇ ਹੋ ਤੁਸੀਂ।
ਅੱਛਾ, ਇੱਕ ਜਦ ਆਪਾਂ ਆਫ ਰੈਕੋਰਡ ਬੈਠੇ ਸੀਗੇ, ਤੁਸੀਂ ਇੱਕ ਮਰੀਜ਼ ਦਾ ਇਲਾਜ ਕਰ ਰਹੇ ਸੀ ਫੋਨ ਦੇ ਨਾਲ, ਉਹ ਇਲਾਜ ਬਾਰੇ ਜ਼ਰੂਰ ਥੋੜੀ ਜਿਹੀ ਜਾਣਕਾਰੀ ਜਿਹੜੀ ਦੋ ਸਰੋਤੇ ਦੇਖ ਰਹੇ ਹੋਣ।
ਅਸੀਂ ਤੁਹਾਨੂੰ ਕਰਕੇ ਦਿਖਾਉਂਦੇ ਹਾਂ ਜੀ।
ਜੀ ਬਿਲਕੁਲ।
ਆਓ ਜੀ।
ਸੋ ਤੁਸੀਂ ਦੇਖਿਆ ਵੀ ਇੱਥੇ ਕਾਫੀ ਬਿਮਾਰੀਆਂ ਦਾ ਜਿਹੜਾ ਇਲਾਜ ਹੈ ਬਿਨਾਂ ਦਵਾਈ ਤੋਂ ਜਿਹੜਾ ਆ ਕੀਤਾ ਜਾਂਦਾ ਆ। ਸੋ ਅ, ਪ- ਜਿਹੜੇ ਪੇਸ਼ੈਂਟ ਨੇ ਉਹਨਾਂ ਨਾਲ ਜਿਹੜਾ ਆ ਇਲਾਜ ਕਰਨਗੇ, ਫੋਨ ਦਾ ਇਲਾਜ ਹੈ ਜ਼ਰੂਰ, ਅ, ਉਹਦੇ ਬਾਰੇ ਜਾਣਕਾਰੀ ਵੀ ਜ਼ਰੂਰ ਦਿਓ ਸਾਨੂੰ।
ਹਾਂਜੀ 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 ਆਹ ਦੇਖੋ, ਇਹਨਾਂ ਦੀ ਨਾ ਚੂਲੇ ਵਾਲੀ ਹੱਡੀ ਹੈ ਜੀ ਇਹ, ਠੀਕ ਹੈ ਜੀ। ਇਹ ਇੱਕ ਮਿੰਟ ਮੈਂ ਤੁਹਾਨੂੰ ਦੱਸਦਾ। ਆਹ ਦੇਖੋ, ਇਹ ਦੋ ਨਾ ਇਹ ਚੂਲੇ ਵਾਲੀ ਹੱਡੀਆਂ ਹੁੰਦੀਆਂ ਨੇ ਜੀ, ਠੀਕ ਹੈ ਜੀ। ਇਹ ਵੈਸੇ ਤਾਂ ਅਸੀਂ ਅੱਡੀ ਦੇ ਨਾਲ ਹੀ, ਅੱਡੀ ਦੇ ਸਹਾਰੇ ਨਾਲ ਸੈੱਟ ਕਰਦੇ ਇਹਨਾਂ ਨੂੰ, ਠੀਕ ਹੈ। ਕਈ ਵਾਰੀ ਕੀ ਹੁੰਦਾ, ਇੱਕ ਨਵੀਂ ਟੈਕਨੀਕ ਅਸੀਂ ਕਰੀ ਹੈ ਵੀ ਕਈ ਪੇਸ਼ੈਂਟ ਇਹਨੂੰ ਸਰੀਰ ਨੂੰ ਆਪਣਾ ਨਹੀਂ ਢਿੱਲਾ ਛੱਡਦੇ, ਉਹ ਤਕਲੀਫ ਮੰਨਦੇ ਨੇ। ਇੱਕ ਨਵੀਂ ਟੈਕਨੀਕ ਕਰੀ ਹੈ ਅਸੀਂ, ਹੱਡੀ ਇਸ ਤਰੀਕੇ ਨਾਲ ਮੋਬਾਈਲ ਨਾਲ ਪਾਉਂਦੇ ਹਾਂ। ਆਹ ਹੁਣ ਤੁਹਾਨੂੰ ਪਾ ਕੇ ਦਿਖਾਉਂਦੇ ਹਾਂ ਤੁਹਾਡੇ ਸਾਹਮਣੇ।
ਧੰਨਵਾਦ।